ਸਮਝਾਉਂਦੇ ਨੇ ਅੱਜ, ਹਰ ਜਸ ਰੇ ਮਨਾ ਗਾਇ ਲੈ। ਕਿੰਨੇ ਗਾਉਣਾ ਜਸ? ਮਨ ਨੇ ਗਾਉਣਾ। ਤੇ ਕੌਣ ਨਹੀਂ ਗਾ ਰਿਹਾ ਹੁੰਦਾ? ਮਨ ਨਹੀਂ ਗਾ ਰਿਹਾ ਹੁੰਦਾ। ਨਹੀਂ ਗਾਉਂਦਾ ਮਨ ਨਹੀਂ ਗਾਉਂਦਾ, ਨਹੀਂ ਠਹਿਰਦਾ ਮਨ ਨਹੀਂ ਠਹਿਰਦਾ, ਨਹੀਂ ਸੁਣਦਾ ਮਨ ਨਹੀਂ ਸੁਣਦਾ, ਨਹੀਂ ਚੁੱਪ ਕਰਦਾ ਮਨ ਨਹੀਂ ਚੁੱਪ ਕਰਦਾ, ਨਹੀਂ ਰੱਜਦਾ ਸਾਡਾ ਮਨ ਨਹੀਂ ਰੱਜਦਾ। ਢਿੱਡ ਤੇ ਰੱਜ ਆਉਂਦਾ। ਨਹੀਂ ਹੁਣ ਤੱਕ ਰੱਜਿਆ, ਹੁਣ ਤੱਕ ਕੌਣ ਨਹੀਂ ਰੱਜਿਆ? ਮਨ ਹੀ ਨਹੀਂ ਰੱਜਿਆ ਸਾਡਾ। ਤੋ ਗੁਰਦੇਵ ਜੀ ਤਾਂ ਕਰਕੇ ਸਾਹਿਬ ਕਹਿੰਦੇ ਨੇ ਐਸਾ ਸਾਥੀ, ਤੇ ਹਰੇਕ ਬੰਦਾ ਚਾਹੁੰਦਾ ਮੇਰਾ ਐਸਾ ਸਾਥੀ ਹੋਏ ਜਿਹੜਾ ਹਰ ਵੇਲੇ ਹਰ ਥਾਂ ਮੇਰਾ ਸਹਾਈ ਹੋਏ। ਆਪਾਂ ਸਾਥੀ ਲੱਭਦੇ ਹਾਂ, ਪਰ ਦੁਨੀਆ 'ਚ ਕੋਈ ਐਸਾ ਸਾਥ ਨਹੀਂ ਹੈ ਜਿਹੜਾ ਹਰ ਵੇਲੇ ਹੋਏ, ਹਰ ਥਾਂ ਤੇ ਹੋਏ। ਹਰ ਵੇਲੇ ਹਰ ਥਾਂ ਉਹੀ ਹੋਏਗਾ ਜਿਹੜਾ ਹਰੇਕ ਥਾਂ ਤੇ ਰਹਿਣ ਵਾਲਾ ਹੈ, ਹਰ ਸਮੇਂ ਰਹਿਣ ਵਾਲਾ ਹੈ। ਬਾਣੀ ਕਹਿੰਦੀ ਉਹ ਉਹ ਹਰੀ ਹੈ, ਉਹ ਮਾਲਕ ਹੈ। ਤਾਂ ਹੀ ਸਾਹਿਬ ਨੇ ਸੱਜਣ ਸੱਚਾ ਪਾਤਸ਼ਾਹ ਕਿਹਾ। ਤਾਂ ਦੂਜਾ ਸੱਜਣ ਸਾਹਿਬ ਕਹਿੰਦੇ ਉਹ ਹੈ ਜਿਵੇਂ ਸਾਡੇ ਕਰਮ ਹੁੰਦੇ ਨੇ। ਸਾਡਾ ਸੱਜਣ ਆ ਸਾਡੇ ਕੀਤੇ ਕਰਮ ਨੇ, ਇਹ ਸਾਡੇ ਸੱਜਣ ਬਣਦੇ ਨੇ। ਸਾਡੀ ਵਿਚਾਰ ਵੀ ਸਾਡਾ ਸੱਜਣ ਵੀ ਹੋ ਸਕਦਾ, ਸਾਡਾ ਦੁਰਜਨ ਵੀ ਹੋ ਸਕਦਾ। ਵਿਚਾਰ ਸਾਨੂੰ ਉਲਝਾ ਵੀ ਦਿੰਦੀ ਹੈ, ਵਿਚਾਰ ਸਾਨੂੰ ਸਮਝਾ ਵੀ ਦਿੰਦੀ ਹੈ, ਉਹ ਵੀ ਹੈ। ਗੁਰਦੇਵ ਜੀ ਕਿਰਪਾ ਕਰਦੇ ਨੇ, ਜੋ ਸੰਗੀ ਹੈ ਤੇਰੋ। ਸਾਹਿਬ ਕਹਿੰਦੇ ਜਿਹੜਾ ਤੇਰਾ ਸੰਗੀ ਹੈ, ਕਿਹਨੂੰ ਕਹਿ ਰਹੇ ਨੇ? ਮਨ ਨੂੰ ਕਹਿ ਰਹੇ ਨੇ। ਐ ਮਨ ਹਰ ਜਸ ਰੇ ਮਨਾ ਗਾਏ ਲੈ। ਗਾਉਣ ਤੇ ਪੜ੍ਹਨ ਦਾ ਫਰਕ ਹੁੰਦਾ ਹੈ। ਪੜ੍ਹਨਾ ਕਈ ਵਾਰ ਕਿਰਿਆ ਹੁੰਦੀ ਹੈ, ਗਾਉਣਾ ਮੰਨਣਾ ਹੁੰਦਾ ਹੈ। ਗਾਉਣ ਦਾ ਅਰਥ ਮੰਨਣਾ, ਗਾਉਣ ਦਾ ਅਰਥ ਫੀਲ ਕਰਨਾ, ਗਾਉਣ ਦਾ ਅਰਥ ਉਸ ਅਵਸਥਾ ਵਿੱਚ ਡੁੱਬ ਜਾਣਾ। ਤੇ ਗਾਉਣਾ ਅੰਦਰੋਂ ਹੁੰਦਾ ਹਮੇਸ਼ਾ, ਪੜ੍ਹਨਾ ਬਾਹਰੋਂ ਹੁੰਦਾ ਹੈ। ਤਾਂ ਕਰਕੇ ਬਾਣੀ ਨੇ ਵੇਦ ਪਾਠ ਸੰਸਾਰ ਕੀ ਕਾਰ, ਜਿਹੜਾ ਕੱਲਾ ਪੜ੍ਹਨਾ ਹੈ ਗੁਰਦੇਵ ਨੇ ਪੜ੍ਹਨ ਨੂੰ ਸੰਸਾਰ ਦੀ ਕਾਰ ਕਿਹਾ। ਜਾਂ ਆਪਾਂ ਪੜ੍ਹਦੇ ਪਾਠ ਪੜ੍ਹਿਓ ਅਰ ਵੇਦ ਵਿਚਾਰਿਓ ਨਿਵਲ ਭੁਯੰਗਮ ਸਾਧੇ, ਪੰਚ ਜਨਾ ਸਿਉ ਸੰਗ ਨਾ ਛੁਟਕਿਓ ਅਧਕ ਅਹਮ ਬੁੱਧ ਬਾਧੇ।
ਤੋ ਗੁਰਦੇਵ ਜੀ ਕਹਿੰਦੇ ਨੇ ਵੀ ਇਹ ਜਿੱਥੇ ਗਾਉਣਾ ਹੈ, ਗਾਉਣਾ ਉਸ ਨੂੰ ਮੰਨਣਾ, ਉਹਨੂੰ ਫੀਲ ਕਰਨਾ। ਆ ਗਾਇਆ ਗੁਰੂਆਂ ਨੇ, ਠੀਕ ਹੈ, ਸਾਡਾ ਚਲੋ ਰੋਜੀ ਰੋਟੀ ਵੀ ਹੈ, ਪਰ ਆਪਾਂ ਕਈ ਵਾਰ ਕਹਿ ਦਿੰਨੇ ਪ੍ਰੋਫੈਸ਼ਨਲ ਕਿੱਤਾ, ਮਾਫ ਕਰਨਾ, ਕੀਰਤਨ ਕਥਾ ਕਿੱਤਾ ਨਹੀਂ ਹੁੰਦਾ, ਇਹ ਤੇ ਰੱਬ ਨਾਲ ਮਿਲਣ ਦਾ ਸਾਧਨ ਹੈ। ਹਾਂ ਠੀਕ ਹੈ, ਵਾਹਿਗੁਰੂ ਨੇ ਰੋਜੀ ਰੋਟੀ ਵੀ ਬਖਸ਼ੀ ਹੁੰਦੀ ਕਈ ਵਾਰ ਮੇਰੇ ਵਰਗਿਆਂ ਨੂੰ, ਪਰ ਇਹ ਕੋਈ ਪ੍ਰੋਫੈਸ਼ਨਲ ਨਹੀਂ ਹੈ ਵੀ ਕਿਸੇ ਰਾਗੀ ਨੇ ਕੀਰਤਨ ਕਰਨਾ, ਕਿਸੇ ਕਥਾਵਾਚਕ ਦੀ ਕਥਾ, ਫਿਰ ਆਪਾਂ ਆਵਾਂਗੇ, ਫਿਰ ਆਪਾਂ ਇੱਦਾਂ ਨਹੀਂ ਹੈ। ਅਸਲ ਵਿੱਚ ਕੀਰਤਨ, ਬਾਣੀ, ਕਥਾ, ਪਾਠ ਇਹ ਸਭ ਪਰਮਾਤਮਾ ਦੇ ਮਿਲਾਪ ਵਾਸਤੇ ਹੈ। ਹਾਂ ਠੀਕ ਹੈ, ਉਹ ਵੱਖਰੀ ਗੱਲ, ਗੁਰੂ ਨੇ ਉਹ ਆਹਰ ਲਾਇਆ ਹੁੰਦਾ ਕਈ ਵਾਰ ਮੇਰੇ ਵਰਗੇ ਨੂੰ, ਪਰ ਇਹ ਪ੍ਰੋਫੈਸ਼ਨਲ ਨਹੀਂ ਹੈ, ਇਹ ਕਿੱਤਾ ਨਹੀਂ ਹੈ ਕਿਸੇ ਰਾਗੀ ਦਾ, ਕਿਸੇ ਢਾਡੀ ਦਾ, ਕਿਸੇ ਪਾਠੀ ਦਾ, ਇਹ ਕਿੱਤਾ ਹੋ ਹੀ ਨਹੀਂ ਸਕਦਾ, ਮਾਫ ਕਰਨਾ, ਇਹ ਇਹ ਧਰਮ ਹੈ। ਤੋ ਗੁਰਦੇਵ ਜੀ ਤਾਂ ਕਰਕੇ ਸਾਹਿਬ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਵੀ ਦੋ ਚੀਜ਼ਾਂ ਨੇ, ਮੈਂ ਕਈ ਵਾਰ ਬੇਨਤੀ ਕੀਤੀ, ਭਾਈ ਗੁਰਦਾਸ ਆਖਦੇ ਨੇ, ਪਹਿਲਾਂ ਬਾਬੇ ਪਾਇਆ ਬਖਸ਼ ਦਰ ਪਿੱਛੋਂ ਦੇ ਫਿਰ ਘਾਲ ਕਮਾਈ। ਗੁਰੂ ਨਾਨਕ ਨੇ ਪਹਿਲੋਂ ਵਾਹਿਗੁਰੂ ਨੂੰ ਪਾਇਆ ਹੈ, ਫੇਰ ਗਾਇਆ, ਫਿਰ ਗਾਇਆ। ਸਾਨੂੰ ਗਾ ਕੇ ਪਾਉਣਾ ਪੈਣਾ, ਅਸੀਂ ਗਾਵਾਂਗੇ ਫੇਰ ਪਾਵਾਂਗੇ। ਗੁਰੂਆਂ ਭਗਤਾਂ ਨੇ ਪਹਿਲੋਂ ਪਾਇਆ ਹੈ, ਫੇਰ ਗਾਇਆ। ਗੁਰੂ ਸਾਹਿਬਾਨਾਂ ਨੇ, ਭਗਤ ਸਾਹਿਬਾਨਾਂ ਨੇ। ਭਾਈ ਗੁਰਦਾਸ ਜੀ ਕਹਿੰਦੇ ਉਹ ਬਖਸ਼ਿਸ਼ ਮਿਲ ਗਈ ਗੁਰੂ ਨਾਨਕ ਸਾਹਿਬ ਨੂੰ ਕੀਰਤਨ ਦੀ, ਗਰੀਬੀ ਦੀ, ਨੌ ਨਿਧ ਨਾਮ ਗਰੀਬੀ ਪਾਈ, ਇਹ ਦਾਤ ਪ੍ਰਾਪਤ ਕਰ ਲਈ ਵਾਹਿਗੁਰੂ ਕੋਲੋਂ। ਤੋ ਸਤਿਗੁਰੂ ਕਿਉਂਕਿ ਐਸਾ ਵੀ ਮੰਨਿਆ ਜਾਂਦਾ ਹੈ, ਗੁਰੂ ਨਾਨਕ ਵੈਸੇ ਤੇ ਕਈਆਂ ਨੇ ਰਾਗ ਨੂੰ ਪ੍ਰਵਾਨ ਨਹੀਂ ਕੀਤਾ, ਗਾਉਣ ਨੂੰ ਪ੍ਰਵਾਨ ਨਹੀਂ ਕੀਤਾ। ਆ ਗੁਰੂ ਨਾਨਕ ਸਾਹਿਬ ਜਦੋਂ ਬਗਦਾਦ ਦੀ ਧਰਤੀ ਤੇ ਜਾ ਕੇ ਗਾਉਂਦੇ ਨੇ, ਕਿੰਨੇ ਪੱਥਰ ਲੈ ਕੇ ਆਏ ਸਨ, ਕਿੰਨੇ ਆਖ ਆਏ ਸੀ ਵੀ ਇਹ ਰਾਗ ਹਰਾਮ ਹੈ। ਪਰ ਗੁਰੂ ਨਾਨਕ ਸਾਹਿਬ ਨੇ ਸਮਝਾਇਆ ਸੀ, ਭਾਈ ਵੀਰ ਸਿੰਘ ਦੇ ਭਰਾ ਬਲਬੀਰ ਸਿੰਘ ਜ਼ਿਕਰ ਕਰਦੇ ਨੇ ਵੀ ਇੱਕ ਫਰੋਦੀ ਨਾਮ ਦਾ ਕੋਈ ਰਬਾਬੀ ਇੱਕ ਵਾਰ ਬਗਦਾਦ ਦੀ ਧਰਤੀ ਤੇ ਆਇਆ ਸੀ। ਬਗਦਾਦ ਦਾ ਅਰਥ ਹੁੰਦਾ ਤੋਹਫਾ, ਰੱਬ ਦਾ ਤੋਹਫਾ। ਬੜੇ ਸੂਫੀ ਫਕੀਰ ਹੋਏ ਨੇ ਉੱਥੋਂ ਦੇ। ਗੁਰੂ ਨਾਨਕ ਸਾਹਿਬ ਦੀ ਬਗਦਾਦ ਫੇਰੀ ਦਾ ਬੜਾ ਖਾਸ ਜ਼ਿਕਰ ਆਉਂਦਾ।
ਤੋ ਫਰੋਦੀ ਉੱਥੇ ਰਬਾਬੀ ਆਇਆ ਸੀ ਰਾਜੇ ਦੇ ਦਰਬਾਰ 'ਚ, ਬੈਠੇ ਸੀ ਬਹੁਤ। ਉਹ ਪਹਿਲੋਂ ਆਇਆ, ਉਹਨੇ ਰਾਗ ਛੇੜਿਆ, ਸਭ ਨੂੰ ਰਵਾ ਦਿੱਤਾ। ਫੇਰ ਰਾਗ ਬਦਲਿਆ, ਸਭ ਨੂੰ ਹਸਾ ਦਿੱਤਾ। ਫੇਰ ਸਭ ਨੂੰ ਸਵਾ ਕੇ ਉੱਥੋਂ ਚਲਾ ਗਿਆ। ਗੁਰੂ ਨਾਨਕ ਸਾਹਿਬ ਉੱਥੇ ਗਏ, ਗੁਰੂ ਸਾਹਿਬ ਨਾ ਰਵਾਉਂਦੇ ਨੇ ਨਾ ਹਸਾਉਂਦੇ ਨੇ, ਸਤਿਗੁਰ ਬਾਣੀ ਰਾਹੀਂ ਮਿਲਾਉਂਦੇ ਨੇ ਸਾਨੂੰ। ਬਾਣੀ ਗੁਰੂ ਜਗਾ ਦਿੰਦਾ ਹੈ, ਗੁਰੂ ਮਿਲਾ ਦਿੰਦਾ ਹੈ। ਇਹ ਕੀਰਤਨ ਜਾਗਣਾ ਹੈ, ਜਿਹਨੂੰ ਸਾਹਿਬ ਜੀ ਕਹਿੰਦੇ ਜਾਗ ਲੇਹੋ ਰੇ। ਕਦੋਂ ਜਾਗੇਗਾ ਮਨ? ਬਾਣੀ ਨਾਲ ਜਾਗੇਗਾ, ਨਾਮ ਨਾਲ ਜਾਗੇਗਾ, ਸ਼ਬਦ ਨਾਲ ਜਾਗੇਗਾ, ਗਿਆਨ ਨਾਲ ਜਾਗੇਗਾ। ਕਹਾਂ ਗਾਫਲ ਸੋਇਆ, ਸਰੀਰ ਜਾਗ ਜਾਂਦਾ, ਅਲਾਰਮ ਵੱਜ ਗਿਆ। ਆ ਗਰਮੀ ਹੋ ਜਾਏ ਸਰੀਰ ਜਾਗ ਜਾਂਦਾ, ਕੋਈ ਆਵਾਜ਼ ਮਾਰੇ ਜਾਗ ਜਾਂਗੇ, ਕੋਈ ਹਿਲਾ ਦੇਗਾ ਜਾਗ ਜਾਂਗੇ, ਪਰ ਮਨ ਜਦੋਂ ਵੀ ਜਾਗਦਾ ਸ਼ਬਦ ਨਾਲ ਜਾਗਦਾ। ਗੁਰਦੇਵ ਤਾਂ ਹੀ ਜਗਾਉਂਦੇ ਨੇ ਸਾਨੂੰ। ਤੋ ਗੁਰਦੇਵ ਦਾ ਗਾਉਣਾ ਹੋਰ ਤਰੀਕੇ ਦਾ ਹੈ। ਜਿੱਥੇ ਸਤਿਗੁਰੂ ਦਾਤ ਬਖਸ਼ਦੇ ਨੇ ਤੇ ਸਾਹਿਬ ਕਹਿੰਦੇ ਉਹ ਗਾਉਣਾ ਮਨ ਕਰਕੇ ਹੋਏ, ਉਹ ਗਾਉਣਾ ਉਹਨੂੰ ਸਿਫਤ ਸਲਾਹ ਦਾ ਹੋਏ, ਉਹ ਲੋਕਾਂ ਨੂੰ ਖੁਸ਼ ਕਰਨ ਵਾਲਾ ਨਾ ਹੋਏ, ਲੋਕਾਂ ਨੂੰ ਪ੍ਰਭਾਵਿਤ ਕਰਨ ਵਾਲਾ ਨਾ ਹੋਏ। ਤਾਂ ਹੀ ਮੈਂ ਬੇਨਤੀ ਕਰਦਾ, ਕੀਰਤਨ ਦਾ ਵੀਡੀਓ ਨਹੀਂ ਹੁੰਦਾ ਕਦੇ, ਕੀਰਤਨ ਆਡੀਓ ਹੈ ਤੇ ਕੀਰਤਨ ਦੇ ਅਸੀਂ ਵੀਡੀਓ ਬਣਾ ਲਏ। ਕੀਰਤਨ ਵੇਖਣ ਦਾ ਵਿਸ਼ਾ ਨਹੀਂ ਹੈ, ਕੀਰਤਨ ਸੁਣਨ ਦਾ ਵਿਸ਼ਾ ਹੈ। ਦ੍ਰਿਸ਼ ਚੰਚਲ ਹੁੰਦਾ ਹੈ ਹਮੇਸ਼ਾ ਹੀ, ਦ੍ਰਿਸ਼ ਚੰਚਲਤਾ ਹੀ ਪੈਦਾ ਕਰੂਗਾ। ਤੇ ਤਾਂ ਹੀ ਜਦੋਂ ਕੀਰਤਨ ਨੂੰ ਤੁਸੀਂ ਸੁਣੋਗੇ ਉਦੋਂ ਰਸ ਵੱਖਰਾ ਆਉਂਦਾ ਹੈ, ਜਦੋਂ ਵੇਖਣ ਲੱਗ ਪਏ ਉਦੋਂ ਵੱਖਰੀ ਬਾਤ ਆਉਂਦੀ। ਤੋ ਕੀਰਤਨ ਸੁਣਨਾ ਹੈ, ਆਪਾਂ ਤੇ ਵਿਖਾਉਣ ਲੱਗ ਪਏ ਹਾਂ, ਸਾਡੇ ਤੇ ਸਲਾਈਡ ਸ਼ੋਅ ਚੱਲਦੇ ਨੇ। ਚਿੱਤਰ ਕਦੇ ਵੀ ਸੱਚ ਨਹੀਂ ਹੁੰਦਾ, ਚਿੱਤਰ 'ਚ ਠਹਿਰਾਅ ਨਹੀਂ ਹੈ ਕਦੇ ਵੀ, ਕਿਉਂਕਿ ਜਦੋਂ ਆਪਾਂ ਕੀਰਤਨ ਨੂੰ ਤਾਂ ਕਰਕੇ ਜਦੋਂ ਕੀਰਤਨ ਵੇਖਣ ਲੱਗ ਪਏ ਨਾ ਆਪਾਂ, ਉਹ ਰਸ ਨਹੀਂ ਰਿਹਾ, ਮਾਫ ਕਰਨਾ, ਉਹ ਆਨੰਦ ਨਹੀਂ ਰਿਹਾ। ਧਿਆਨ ਜਾ ਰਿਹਾ ਵੀ ਕਿਹੜਾ ਆ ਰਿਹਾ, ਕਿਹੜਾ ਜਾ ਰਿਹਾ, ਉਹ ਕਿੱਥੋਂ ਆਇਆ, ਉਹ ਅੰਗਰੇਜ਼ ਆਇਆ। ਕਈ ਵਾਰ ਮੇਰੀ ਮਾਤਾ ਜੀ ਵੇਂਹਦੇ ਹੁੰਦੇ ਨੇ, ਮੈਂ ਕਹਿੰਦਾ ਨਾ ਮਾਂ ਸੁਣਿਆ ਕਰ, ਆਪਾਂ ਹੀ ਵੇਹਨੇ ਰਹਿੰਦੇ ਹਾਂ, ਉਹ ਅੰਗਰੇਜ਼ ਆਇਆ, ਫਲਾਣਾ ਆਇਆ, ਉੱਥੇ ਕੈਮਰਾ ਵੱਜਦਾ, ਉੱਥੇ ਕੈਮਰਾ ਵੱਜਦਾ, ਉੱਥੇ ਚੰਚਲਤਾ ਹੀ ਹੈ। ਕੀਰਤਨ ਸੁਣਨ ਦਾ ਵਿਸ਼ਾ ਹੈ, ਬਾਰ ਬਾਰ ਸਾਹਿਬ ਕਹਿਣਗੇ ਸ਼ਬਦ ਸੁਣਨ ਦਾ ਵਿਸ਼ਾ। ਤੋ ਸਤਿਗੁਰ ਕਹਿੰਦੇ ਨੇ ਮਨ ਤੂੰ ਗਾ, ਤੂੰ ਮਾਣ, ਨਹੀਂ ਤਾਂ ਅਉਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਅਉਸਰ ਦਾ ਅਰਥ ਹੈ ਸਮਾਂ।
ਗੁਰਦੇਵ ਕਹਿੰਦੇ ਨਹੀਂ ਤੇ ਸਮਾਂ ਬੀਤ ਰਿਹਾ, ਇਹਨੂੰ ਨਹੀਂ ਫੜ ਸਕਦੇ ਆਪਾਂ, ਸਮੇਂ ਨੂੰ ਵਰਤ ਸਕਦੇ ਹਾਂ। ਸਮਾਂ ਬੜਾ ਬਰੀਕ ਹੈ, ਬਹੁਤ ਬਰੀਕ, ਜਿਹਨੂੰ ਭਾਈ ਵੀਰ ਸਿੰਘ ਦੇ ਆਪਾਂ ਬੋਲ ਅਕਸਰ ਸਾਂਝੇ ਕਰਦੇ ਹਾਂ। ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ, ਕਿਵੇਂ ਨਾ ਸਕੀ ਰੋਕ ਅਟਕ ਜੋ ਪਾਈ ਭੰਨੀ। ਤ੍ਰਿਖੇ ਆਪਣੇ ਵੇਗ ਟੱਪ ਗਿਆ ਬੰਨੋ। ਬਹੁਤ ਬਰੀਕ ਹੈ ਸਮਾਂ। ਤੇ ਅੱਜ ਕੱਲ੍ਹ ਤੇ ਸਮੇਂ ਦੀਆਂ ਕਲਾਸਾਂ ਲੱਗਦੀਆਂ ਨੇ, ਅੱਜ ਕੱਲ੍ਹ ਤੇ ਸਮੇਂ ਦੀ ਵੈਲਿਊ ਦੱਸੀ ਜਾ ਰਹੀ ਹੈ। ਟਾਈਮ ਮੈਨੇਜਮੈਂਟ ਸ਼ਾਇਦ ਇੱਦਾਂ ਅੱਜ ਕੱਲ੍ਹ ਬੜਾ ਕੁਝ ਹੋ ਰਿਹਾ, ਟਾਈਮ ਨੂੰ ਮੈਨੇਜ ਕਰਨਾ ਹੈ। ਅਸਲ ਇਹ ਅਵਸਰ ਹੈ। ਅਸਲ ਮਾਲਕ ਨੇ ਸਾਨੂੰ ਇਹ ਚੈਲੰਜ ਦਿੱਤਾ ਹੈ ਵੀ ਜਾ ਤੈਨੂੰ ਆ ਜ਼ਿੰਦਗੀ ਦਿੱਤੀ ਹੈ, ਤੂੰ ਜੀ ਕੇ ਵਿਖਾ। ਅੱਜ ਵੇਖੋ, ਮੈਂ ਕਹਿੰਦਾ ਅੱਜ ਆਪਾਂ ਨੂੰ ਚੈਲੰਜ ਮਿਲਿਆ, ਵਾਹਿਗੁਰੂ ਨੇ ਸਾਨੂੰ ਦਿੱਤਾ ਵੀ ਚੱਲ ਅੱਜ ਤੈਨੂੰ ਦਿਨ ਦਿੱਤਾ, ਤੂੰ ਜੀ ਕੇ ਦਿਖਾ, ਤੂੰ ਇਹਨੂੰ ਮਾਣ ਕੇ ਵਿਖਾ, ਤੂੰ ਇਹਦੇ 'ਚ ਉਹਦੇ ਗੁਣ ਗਾ। ਇਹ ਚੈਲੰਜ ਮਿਲਿਆ ਸਾਨੂੰ। ਕਈ ਹਾਰ ਜਾਂਦੇ ਨੇ, ਕਈ ਜਿੱਤ ਜਾਂਦੇ ਨੇ। ਇਹ ਚੈਲੰਜ, ਇਹ ਅਵਸਰ ਮਿਲਿਆ। ਤੋ ਇਸ ਅਵਸਰ ਦੇ ਵਿੱਚ ਕੋਈ ਵਿਰਲਾ ਸਫਲ ਹੁੰਦਾ, ਸਾਹਿਬ ਕਹਿੰਦੇ, ਨਹੀਂ ਤੇ ਬਹੁਤਿਆਂ ਦਾ ਜੀਵਨ ਜਿਹੜਾ ਹੋਰ ਪਾਸੇ ਤੁਰ ਪੈਂਦਾ। ਮਨੋਰਥ ਕੁਝ ਹੈ, ਪਕੜ ਕੁਝ ਲੈਂਦਾ। ਤੋ ਸਾਹਿਬ ਕਹਿੰਦੇ ਸਮੇਂ ਨੇ ਰੁਕਣਾ ਨਹੀਂ ਹੈ, ਜਿਹਨੂੰ ਨਹੀਂ ਵਰਤਿਆ ਇਹਨੇ ਤੈਨੂੰ ਵਰਤ ਵਰਤੀ ਰਿਹਾ ਸਮਾਂ ਆਪਾਂ ਨੂੰ। ਆਪਾਂ ਮੈਂ ਕਈ ਵਾਰ ਕਹਿਣਾ ਹੁੰਦਾ, ਆਪਾਂ ਚੀਜ਼ਾਂ ਨਹੀਂ ਭੋਗਦੇ, ਚੀਜ਼ਾਂ ਆਪਾਂ ਨੂੰ ਵੀ ਭੋਗਦੀਆਂ ਨੇ। ਆਪਾਂ ਕਣਕ ਰੋਟੀ ਨਹੀਂ ਖਾਂਦੇ, ਕਣਕ ਸਾਨੂੰ ਵੀ ਤੇ ਖਾ ਰਹੀ ਹੈ ਨਾ। ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਪੈ ਨੰਦਿਆਂ ਸਭ ਅੰਗ। ਆਪਾਂ ਕਣਕ ਹੀ ਨਹੀਂ ਖਾਧੀ, ਆਪਾਂ ਰੋਟੀ ਨਹੀਂ ਖਾਧੀ, ਰੋਟੀ ਸਾਨੂੰ ਵੀ ਖਾ ਗਈ ਹੈ। ਕੱਪੜੇ ਨੂੰ ਆਪਾਂ ਨਹੀਂ ਹੰਢਾਇਆ, ਕੱਪੜੇ ਨੇ ਸਾਨੂੰ ਵੀ ਹੰਢਾ ਲਿਆ। ਇਹ ਦੋਨੋਂ ਪਾਸੇ ਪ੍ਰਭਾਵ ਹੈ। ਕਦੇ ਆਪਾਂ ਕਹੀਏ ਵੀ ਨਹੀਂ ਮੈਨੂੰ ਕੁਝ ਨਹੀਂ ਹੋਣਾ, ਚੀਜ਼ਾਂ ਨਹੀਂ ਅਸੀਂ ਵਰਤ ਰਹੇ, ਚੀਜ਼ਾਂ ਸਾਨੂੰ ਭੋਗਦੀਆਂ ਨੇ। ਤਾਂ ਕਰਕੇ ਬਾਣੀ ਕਹਿੰਦੀ ਜਿੰਨੇ ਭੋਗ ਵਾਧੇ ਨੇ ਰੋਗ ਓਨੇ ਵਾਧੇ ਨੇ। ਤਾਂ ਕਰਕੇ ਭਗਤ ਸੰਤ ਗੁਰਮੁਖ ਪਿਆਰੇ ਜਿੰਨੀ ਕੁ ਲੋੜ ਹੈ ਉਹਨਾਂ ਕੁ ਵਰਤਦੇ ਸੀ। ਆ ਨੀਂਦ ਨਹੀਂ ਆਪਾਂ ਭੋਗਦੇ, ਨੀਂਦ ਸਾਨੂੰ ਭੋਗਦੀ ਹੈ। ਤਾਂ ਹੀ ਜਿਹੜੇ ਵੀ ਅਭਿਆਸੀ ਪੁਰਸ਼ ਹੁੰਦੇ ਨੇ ਉਹਨਾਂ ਦਾ ਖਾਣਾ ਵੀ ਉਸ ਤਰੀਕੇ ਦਾ ਹੁੰਦਾ, ਨਹੀਂ ਤੇ ਗੁਰਦੇਵ ਕਹਿੰਦੇ ਗਰਦਬ ਵਾਂਗੂ ਲਾਹੇ ਪੇਟ, ਬੰਦਾ ਸਭ ਕੁਝ ਢਿੱਡ 'ਚ ਹੀ ਪਾਈ ਜਾਂਦਾ, ਬਸ ਵੇਂਹਦਾ ਨਹੀਂ ਵੀ ਖਾਣ ਯੋਗ ਹੈ ਕਿ ਨਹੀਂ ਖਾਣ ਯੋਗ। ਅਸੀਂ ਤਾਂ ਗੁਰਦੁਆਰੇ ਵੀ ਪੀਜੇ ਬਰਗਰ ਲੱਭਦੇ ਹਾਂ ਅੱਜ ਕੱਲ੍ਹ, ਕਿੱਥੇ ਬ੍ਰੈਡ ਮਿਲਦੇ ਨੇ, ਕਿੱਥੇ ਆਹ ਮਿਲਦਾ। ਭਾਈ ਗੁਰਦਾਸ ਜੀ ਆਖਦੇ ਨੇ, ਹਉ ਤਿਸ ਘੋਲ ਕਮਾਇਆ, ਥੋੜਾ ਸਵੈ ਥੋੜਾ ਹੀ ਖਾਵੈ। ਹਉ ਤਿਸ ਘੋਲ ਕਮਾਇਆ, ਸਤਿਗੁਰ ਦਾ ਉਪਦੇਸ਼ ਕਮਾਵੈ, ਗੁਰਮੁਖ ਸੋਈ ਸਹਿਜ ਸਮਾਵੈ। ਤੋ ਤਾਂ ਕਰਕੇ ਬਾਣੀ ਕਹਿੰਦੀ ਭੋਗੰ ਤਾਂ ਰੋਗੰ ਹਰਖੰ ਤਾਂ ਸੋਗੰ। ਜਿੰਨਾ ਭੋਗ ਵੱਧਦੇ ਆ ਓਨੇ ਆਪਾਂ ਵੀ ਪਤਲੇ ਹੋਣਾ। ਉਹ ਸਾਡਾ ਸਰੀਰ ਵੀ ਤੇ ਇਹ ਫਿਰ ਕਿਡਨੀਆਂ ਕੀ ਕਰਨ, ਲੀਵਰ ਕੀ ਕਰੇ ਵਿਚਾਰਾ, ਢਿੱਡ ਕੀ ਕਰੇ ਵਿਚਾਰਾ, ਸਾਰਾ ਦਿਨ ਇਹ ਤੇ ਸੁੱਤੇ ਨੂੰ ਵਿਚਾਰੇ ਨੂੰ ਟਾਈਮ ਨਹੀਂ ਮਿਲਿਆ। ਇਸ ਵਾਸਤੇ ਖੈਰ ਮੈਂ ਜੋ ਬੇਨਤੀ ਕਰ ਰਿਹਾ, ਸਾਹਿਬ ਜੀ ਕਹਿੰਦੇ ਅਵਸਰ ਬੀਤਿਓ ਜਾਤ ਹੈ, ਇਸ ਸਮੇਂ ਨੂੰ ਤੂੰ ਵਰਤ। ਇਹਨੂੰ ਸਹੀ ਸਮਾਂ ਆਪਾਂ ਬਣਾ ਨਹੀਂ ਸਕਦੇ, ਇਹਨੂੰ ਇਹਨੂੰ ਆਪਾਂ ਵਰਤ ਸਕਦੇ ਹਾਂ। ਉਹ ਗੁਰਦੇਵ ਜੀ ਕਹਿੰਦੇ ਵਰਤੇਗਾ ਠੀਕ ਹੈ, ਨਹੀਂ ਤੇ ਸਮੇਂ ਨੇ ਥੋੜ੍ਹਾ ਠਹਿਰਨਾ ਕਿਸੇ ਵਾਸਤੇ ਵੀ ਕੋਈ ਗੱਲ ਨਹੀਂ। ਜਿਹਨੂੰ ਸਾਹਿਬ ਕਹਿੰਦੇ ਕਬੀਰ ਟਾਲੈ ਟੋਲੈ ਦਿਨ ਗਿਆ ਵਿਆਜ ਬਢੰਤੋ ਜਾਏ, ਨਾ ਹਰ ਭਜਿਓ ਨਾ ਖਤ ਫਟਿਓ ਕਾਲ ਪਹੁੰਚਿਓ ਆਏ। ਬਾਕੀ ਚੀਜ਼ਾਂ ਟਾਈਮ ਨਾਲ ਆਉਣ ਨਾ ਆਏ, ਕਾਲ ਕਾਲ ਔਨ ਟਾਈਮ ਹੀ ਹੈ। ਮੌਤ ਬਿਲਕੁਲ ਟਾਈਮ ਤੇ ਹੈ, ਸਮਾਂ ਬਿਲਕੁਲ ਨਿਰਧਾਰਤ, ਅੱਗੇ ਪਿੱਛੇ ਨਹੀਂ ਆਪਾਂ ਕਰ ਸਕਦੇ। ਬਾਕੀ ਚੀਜ਼ਾਂ ਹੋ ਸਕਦੀਆਂ। ਤਾਂ ਹੀ ਗੁਰਮੁਖਾਂ ਨੇ ਕਿਹਾ ਬਹੁਤ ਕੁਝ ਗਵਾਚਦਾ ਹੈ, ਬਹੁਤ ਕੁਝ ਲੱਭਦਾ ਹੈ। ਪਦਵੀ ਇੱਕ ਥਾਂ ਤੋਂ ਚਲੀ ਗਈ, ਦੂਜੇ ਪਾਸੇ ਨੌਕਰੀ ਮਿਲ ਜਾਏਗੀ। ਧਨ ਗਵਾਚ ਗਿਆ ਲੱਭਦਾ ਹੈ, ਪਰ ਸਮਾਂ ਗਵਾਚਿਆ ਨਹੀਂ ਲੱਭਦਾ। ਇਹਨੂੰ ਲੱਭਣਾ ਉਹ ਬੜੀ ਪਿਆਰੀ ਗਾਥਾ ਹੈ। ਉਹ ਬਜ਼ੁਰਗ ਹੈ, ਖੁੰਡੀ ਫੜੀ ਹੈ, ਕੁੱਬਾ ਹੋ ਕੇ ਤੁਰ ਰਿਹਾ ਹੁਣ, ਕਿਉਂਕਿ ਬਜ਼ੁਰਗ ਹੀ ਹੈ, ਬੁਢੇਪਾ ਇੱਕ ਰੋਗ ਹੀ ਆਪਣੇ ਆਪ 'ਚ। ਤੋ ਨੌਜਵਾਨ ਬੈਠੇ ਸੀ ਗਲੀ 'ਚ ਵਿਹਲੇ, ਜਿਹਨੂੰ ਆਪਾਂ ਕਹਿੰਦੇ ਮੈਂ ਸਮਾਂ ਟਾਈਮ ਪਾਸ ਕਰਦਾ। ਤੋ ਬਜ਼ੁਰਗ ਜਦੋਂ ਜਾ ਰਿਹਾ ਸੀ, ਮਜ਼ਾਕ ਕਰਦੇ ਹੋਏ ਕਹਿਣ ਲੱਗੇ, ਬਾਬਾ ਕੀ ਗਵਾਚ ਗਿਆ ਤੇਰਾ? ਕਿਉਂਕਿ ਖੁੰਡੀ ਫੜੀ ਹੈ, ਥੱਲੇ ਕੁੱਬਾ ਹੋ ਕੇ ਤੁਰ ਰਿਹਾ। ਉਹ ਕਹਿੰਦੇ ਬਾਬਾ ਕੀ ਗਵਾਚਿਆ? ਠਹਿਰ ਗਿਆ।
ਤੇ ਕਹਿਣ ਲੱਗਾ, ਨੌਜਵਾਨੋ ਤੁਸੀਂ ਸਹੀ ਕਹਿੰਦੇ ਹੋ, ਮੈਂ ਮੇਰੀ ਜਵਾਨੀ ਗਵਾਚ ਗਈ ਹੈ, ਮੈਂ ਲੱਭ ਰਿਹਾ ਪਰ ਲੱਭਦੀ ਨਹੀਂ, ਤੁਹਾਡੇ ਕੋਲ ਹੈ, ਵੇਖਿਓ ਗਵਾ ਨਾ ਬੈਠਿਓ, ਇਹ ਦੁਬਾਰਾ ਨਹੀਂ ਲੱਭਣੀ। ਮੇਰੀ ਜਵਾਨੀ ਗਵਾਚ ਗਈ, ਇਹ ਲੱਭ ਨਹੀਂ ਰਹੀ ਮੈਨੂੰ, ਤੁਹਾਡੇ ਕੋਲ ਹੈ, ਇਹਨੂੰ ਗਵਾਇਓ ਨਾ। ਫਰੀਦਾ ਜੋਬਨ ਜਾਂਦੇ ਨਾ ਡਰਾਂ, ਜੇ ਸ਼ਹਿ ਪ੍ਰੀਤ ਨਾ ਜਾਏ, ਕਿੱਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਤੋ ਇਸ ਵਾਸਤੇ ਇਹ ਲੱਭਣਾ ਔਖਾ ਹੈ। ਫਿਰ ਬੇੜਾ ਬੰਧ ਨਾ ਸਕਿਓ ਬੰਧਨ ਕੀ ਬੇਲਾ, ਭਰ ਸਰਵਰ ਜਬ ਉਛਲੈ ਤਬ ਤਰਨ ਦੁਹੇਲਾ। ਹੱਥ ਨਾ ਲਾਈ ਕਸੁੰਭੜੈ ਜਲ ਜਾਸੀ ਢੋਲਾ, ਇੱਕ ਆਪੀ ਨੈ ਸ਼ਹਿ ਪਤਲੀ, ਇੱਕ ਆਪੀ ਨੈ ਪਤਲੀ ਸ਼ਹਿ ਕੇਰੇ ਬੋਲਾ। ਦੂਧਾ ਥਣੀ ਨਾ ਆਵੀ ਫਿਰ ਹੋਏ ਨਾ ਮੇਲਾ। ਬਾਬਾ ਫਰੀਦ ਜੀ ਕਹਿੰਦੇ ਨੇ ਵੀ ਕੋਈ ਨਹੀਂ ਜੀ ਬੇੜਾ ਬਣਾਵਾਂਗੇ, ਅਜੇ ਕਿਹੜਾ ਪਾਣੀ ਆ ਗਿਆ, ਅਜੇ ਕਿਹੜਾ ਦਰਿਆ ਭਰ ਗਿਆ। ਇੱਕਦਮ ਜਦੋਂ ਦਰਿਆ ਆਇਆ ਫਿਰ ਨਾ ਬੇੜਾ ਬਣਨਾ ਤੇ ਨਾ ਉਹ ਪਾਰ ਲੰਘਿਆ ਜਾਣਾ, ਫਿਰ ਨਹੀਂ ਸੰਭਾਵਨਾ। ਤਾਂ ਕਰਕੇ ਬਾਬਾ ਫਰੀਦ ਜੀ ਕਹਿੰਦੇ ਪਹਿਲੋਂ ਹੀ ਬੇੜਾ ਬੰਨ੍ਹ, ਤਿਆਰੀ ਕਰ, ਉਹਨੇ ਪਤਾ ਨਹੀਂ ਕਦੋਂ ਵਰਤ ਜਾਣਾ। ਤੋ ਸਾਹਿਬ ਜੀ ਐਸਾ ਹੀ ਕਹਿ ਰਹੇ ਨੇ, ਅਉਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਗੁਰਦੇਵ ਕਹਿੰਦੇ ਐ ਮਨ ਮੇਰਾ ਕਹਿਆ ਤੂੰ ਮੰਨ। ਸੰਪਤ ਰਥ ਧਨ ਰਾਜ ਸਿਉ ਅਤ ਨੇਹ ਲਗਾਇਓ। ਸੰਪਤ ਜਿਹੜੀ ਸੰਪਤੀ, ਰਥ ਆਉਣ ਜਾਣ ਦੇ ਜਿਹੜੇ ਸਾਧਨ ਨੇ ਸਾਡੇ ਕੋਲ, ਕਿਉਂਕਿ ਇਹ ਜਿੰਨੀਆਂ ਵੀ ਚੀਜ਼ਾਂ ਨੇ ਨਾ, ਕੱਪੜਾ ਕਿੰਨਾ ਵੀ ਵਧੀਆ ਤੋਂ ਵਧੀਆ ਹੋਏ ਨਾ, ਉਹ ਸਰੀਰ ਤੋਂ ਅੱਗੇ ਨਹੀਂ ਜਾਣਾ ਉਹਨੇ। ਭੋਜਨ ਕਿੰਨਾ ਵੀ ਵਧੀਆ ਤੋਂ ਵਧੀਆ ਹੋਏ, ਉਹ ਪੇਟ ਤੋਂ ਅੱਗੇ ਨਹੀਂ ਜਾਣਾ ਕਦੇ, ਕਿੰਨਾ ਵਧੀਆ ਭੋਜਨ ਹੋਵੇ। ਘਰ ਕਿੰਨਾ ਵੀ ਵਧੀਆ ਤੋਂ ਵਧੀਆ ਹੋਏ, ਉਹ ਸਰੀਰ ਵਾਸਤੇ ਹੈ, ਮਨ ਨਹੀਂ ਉੱਥੇ ਰਹਿੰਦਾ। ਤਾਂ ਕਰਕੇ ਘਰ ਬਣਾਏ ਨੇ, ਮਨ ਕਿਤੇ ਹੋਰ ਰਹਿ ਰਿਹਾ। ਮਨ ਦਾ ਇੱਕ ਆਪਣਾ ਘਰ ਹੁੰਦਾ, ਮਨ ਆਪਣੇ ਬਣਾਏ ਸੰਸਾਰ 'ਚ ਰਹਿੰਦਾ ਹੈ, ਉਹ ਤੇ ਸਰੀਰ ਸਰੀਰ ਨੇ ਰਹਿਣਾ। ਤੋ ਇਸ ਵਾਸਤੇ ਭਾਵੇਂ ਸੰਪਤੀ ਹੈ, ਭਾਵੇਂ ਰਥ ਹੈ, ਧਨ ਰਾਜ, ਕਿਉਂਕਿ ਇਹ ਮਨ ਲੱਗ ਜਾਂਦਾ ਇਹਦੇ ਨਾਲ। ਪਰ ਇਹਨਾਂ ਚੋਂ ਕੋਈ ਵੀ ਚੀਜ਼ ਹੈ ਤਨ ਦੀ ਸਹੂਲਤ ਤੇ ਹੋ ਸਕਦੀ ਹੈ। ਜਿਵੇਂ ਅੱਜ ਸਾਡੇ ਕੋਲ ਸੁੱਖ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਸੁੱਖ ਜਿਹੜਾ ਸਹੂਲਤ ਚੋਂ ਆਇਆ ਉਹ ਹੁੰਦਾ ਸਾਡੇ ਕੋਲ, ਜਿਹੜਾ ਬਾਹਰੋਂ ਮਿਲਿਆ, ਜਿਹਨੂੰ ਉਧਾਰਾ ਸੁੱਖ ਕਿਹਾ ਜਾਂਦਾ, ਜਿਹੜਾ ਸੁੱਖ ਕਿਸੇ ਕਾਰਨ ਕਰਕੇ ਬਣਿਆ। ਤੇ ਜਦੋਂ ਉਹ ਕਾਰਨ ਮਿਟ ਜਾਣਾ, ਹਟ ਜਾਣਾ, ਸੁੱਖ ਨੇ ਵੀ ਹਟ ਜਾਣਾ। ਉਹ ਕਾਰਨ ਇੱਕ ਕਾਰਨ ਸੁੱਖ ਹੁੰਦਾ, ਜਦੋਂ ਕਾਰਨ ਪਰੇ ਕਰਾਂਗੇ ਸੁੱਖ ਵੀ ਪਰੇ ਹੋ ਜਾਣਾ। ਉਹਨੂੰ ਕਹਿੰਦੇ ਨੇ ਉਦਾਰਾ ਸਿੱਖ ਸੁੱਖ। ਤੋ ਜਿਹੜਾ ਕਿਸੇ ਸਹੂਲਤ ਚੋਂ ਸੁੱਖ ਬਣਿਆ, ਇੱਕ ਹੈ ਆਤਮਿਕ ਸੁੱਖ, ਜਿਹੜਾ ਆਪਣੇ ਜੀਵਨ ਚੋਂ ਬਣਦਾ ਹੈ, ਉਹ ਸਦਾ ਰਹੇਗਾ, ਉਹਨੂੰ ਨਹੀਂ ਕੋਈ ਖੋ ਸਕਦਾ। ਉਹ ਤੱਤੀ ਤਵੀ ਹੈ, ਕੋਈ ਬੇਗਾਨਾ ਹੁੰਦਾ ਖੋਹ ਲੈਂਦਾ ਕੋਈ। ਉਹ ਆਤਮਿਕ ਸੁੱਖ ਹੈ ਜਿਹੜਾ ਆਪਣੇ ਅਸਲੇ ਚੋਂ ਪ੍ਰਗਟ ਹੋਇਆ, ਉਹ ਨਹੀਂ ਕਦੇ ਵੀ ਮੁੱਕਦਾ। ਤਾਂ ਹੀ ਬਾਣੀ ਨੇ ਅਲਪ ਸੁੱਖ ਭਣੀਐ, ਜਿਹੜੇ ਸਹੂਲਤਾਂ ਦੇ ਸੁੱਖ ਨੇ ਸਾਡੇ ਕੋਲ ਉਹ ਅਲਪ ਨੇ, ਤਾਂ ਹੀ ਮਨ ਡਰਦਾ ਨਾ। ਤਾਂ ਹੀ ਇੱਕ ਸਹੂਲਤ ਮਿਲ ਗਈ ਹੈ, ਮਨ ਫਿਰ ਉਸ ਤੋਂ ਵੱਡੀ ਸਹੂਲਤ ਲੱਭਦਾ, ਫਿਰ ਉਸ ਤੋਂ ਅੱਗੇ ਲੱਭ, ਕਿਉਂਕਿ ਸਾਨੂੰ ਪਤਾ ਹੈ ਵੀ ਇਹਨੇ ਸਦਾ ਨਹੀਂ ਰਹਿਣਾ। ਕੋਈ ਚੀਜ਼ਾਂ ਮਿਲ ਗਈਆਂ ਤਾਂ ਵੀ ਡਰ ਪੈਦਾ ਕਰਦੀਆਂ ਨੇ, ਪਤਾ ਹੁੰਦਾ ਅੰਦਰ ਆਤਮ ਵਿੱਚ ਵੀ ਇਹ, ਇਹ ਸਦਾ ਨਹੀਂ ਹੈ, ਇਹ ਵਕਤੀ ਤੌਰ ਤੇ। ਹਾਂ, ਮਾੜਾ ਨਹੀਂ ਹੁੰਦਾ। ਬਾਣੀ ਕਹਿੰਦੀ ਧੁੱਪ ਲੱਗੀ ਹੈ, ਰੁੱਖ ਦੀ ਛਾਂ ਥੱਲੇ ਬਹਿਣਾ ਮਾੜਾ ਨਹੀਂ ਹੈ, ਪਰ ਬੰਦਾ ਇਹ ਯਤਨ ਕਰੇ ਵੀ ਛਾਂ ਦੀ ਮੈਂ ਪੰਡ ਬੰਨ੍ਹ ਕੇ ਘਰ ਲੈ ਜਾਊਂਗਾ, ਇਹ ਸੋਚਣ ਲੱਗ ਪਿਆ, ਫਿਰ ਦੁਖੀ ਹੋਏਗਾ ਨਾ ਉਹ। ਇਹ ਪਦਾਰਥ ਜਿਹੜੇ ਨੇ ਇਸੇ ਤਰ੍ਹਾਂ ਜਿਵੇਂ ਰੁੱਖ ਦੀ ਛਾਂ ਹੈ, ਧੁੱਪ ਤੋਂ ਬਚਣ ਵਾਸਤੇ ਹੈ, ਪਰ ਜਿਹੜਾ ਛਾਂ ਨੂੰ ਸਟੋਰ ਕਰਨਾ ਚਾਹੇ ਨਹੀਂ ਹੋਏਗੀ, ਇਹ ਪਕੜੀ ਨਹੀਂ ਜਾਂਦੀ। ਬਿਰਖ ਕੀ ਛਾਇਆ ਸਿਉ ਰੰਗ ਲਾਵੈ, ਉਹ ਬਿਨਸੈ ਉਹ ਮਨ ਪਛਤਾਵੈ। ਬਸ ਤਾਂ ਪਛਤਾਉਂਦੇ ਹਾਂ ਆਪਾਂ, ਉਹਨੂੰ ਮਾਣਨ ਦੀ ਬਜਾਏ ਪਕੜਦੇ ਹਾਂ, ਮਾਲਕੀਅਤ ਬਣਾਉਂਦੇ ਹਾਂ ਵੀ ਸ਼ਾਇਦ ਇਹ ਠਹਿਰ ਜਾਏ, ਇਹਨੇ ਠਹਿਰਨਾ ਨਹੀਂ ਹੈ। ਉਹ ਤਾਂ ਹੀ ਗੁਰੂ ਨਾਨਕ ਸਾਹਿਬ ਨੇ ਪਿਤਾ ਨੂੰ ਸਮਝਾਇਆ ਸੀ, ਪਿਤਾ ਜੀ ਮਾਇਆ ਨਹੀਂ ਆਉਂਦੀ ਨਾਨਕ ਤੇਰੇ ਕੋਲ। ਕਿਉਂਕਿ ਜਦੋਂ ਮਹਿਤਾ ਕਲਿਆਣ ਦਾਸ ਅੱਜ ਸੁਲਤਾਨਪੁਰ ਦੀ ਧਰਤੀ ਤੇ ਗਏ ਸਨ ਵੀ ਕਿੰਨਾ ਸਮਾਂ ਹੋ ਗਿਆ ਮੇਰੇ ਪੁੱਤ ਨੂੰ ਨੌਕਰੀ ਲੱਗਿਆਂ, ਤੇ ਮੋਦੀ ਦੀ ਕਾਰ ਸੰਭਾਲ ਰਹੇ ਨੇ, ਜਿਹੜਾ ਉਹ ਸਟੋਰ ਸੀ, ਜਿਹੜਾ ਉਹਦਾ ਇੰਚਾਰਜ ਸੀ, ਤੇ ਕਿਉਂਕਿ ਬਹੁਤ ਵੱਡਾ ਲੇਖਾ ਜੋਖਾ ਰੱਖਣਾ ਪੈਂਦਾ ਸੀ, ਤੇ ਪਿਤਾ ਨੇ ਪੁੱਛਿਆ ਸੀ ਆ ਕੇ, ਨਾਨਕ ਮਾਇਆ ਕਿੱਥੇ ਹੈ? ਉਹ ਕਿਹਾ ਸੀ, ਪਿਤਾ ਜੀ ਮਮ ਕਰ ਥਿਰਤਾ ਨਾਹੀ, ਇੱਕ ਘਰ ਆਵਤ ਹੈ ਇੱਕ ਘਰ ਜਾਏ। ਘਰ ਕਹਿੰਦੇ ਨੇ ਹੱਥ ਨੂੰ। ਗੁਰੂ ਨਾਨਕ ਸਾਹਿਬ ਕਹਿੰਦੇ, ਪਿਤਾ ਮੇਰੇ ਹੱਥ ਵਿੱਚ ਮਾਇਆ ਟਿਕਦੀ ਨਹੀਂ, ਇੱਕ ਹੱਥੋਂ ਆਉਂਦੀ ਹੈ ਦੂਜੇ ਹੱਥੋਂ ਚਲੀ ਜਾਂਦੀ ਨੂੰ ਕਹਿੰਦੇ ਨੇ ਗੁਜਰਾਨ। ਇਹ ਮਾਇਆ ਗੁਜਰਾਨ ਹੈ, ਇਹਨੇ ਇੱਕ ਹੱਥ ਆਉਣਾ, ਜਿੰਨਾ ਮਰਜ਼ੀ ਘੁੱਟ ਲੋ ਚਲੇ ਜਾਣਾ। ਤੋ ਇਸ ਵਾਸਤੇ ਸਾਹਿਬ ਜੀ ਆਖਦੇ ਨੇ ਸਹੂਲਤਾਂ ਨੇ, ਸੰਪਤ ਰਥ ਧਨ ਰਾਜ ਸਿਉ ਕੀ ਕੀਤਾ, ਅਤ ਨੇ ਲਗਾਇਓ। ਨੇ ਦਾ ਅਰਥ ਹੈ ਮੋਹ ਪ੍ਰੇਮ, ਵੈਸੇ ਅਤ ਦਾ ਅਰਥ ਹੈ ਬਹੁਤ ਜ਼ਿਆਦਾ। ਜਿੰਨੀ ਪਕੜ ਵੱਧ ਹੋਏਗੀ ਓਨਾ ਦੁੱਖ ਵੱਧ ਹੋਏਗਾ। ਜਿੰਨਾ ਸਾਨੂੰ ਦੁੱਖ ਹੈ ਨਾ, ਅਸਲ ਉਹ ਸਾਡੀ ਪਕੜ ਕਰਕੇ ਹੈ। ਚੀਜ਼ਾਂ ਨੇ ਦੁੱਖ ਨਹੀਂ ਦਿੱਤਾ, ਅਸੀਂ ਆਪਣੀਆਂ ਜਾਣ ਕੇ ਪਕੜੀਆਂ ਨੇ ਤਾਂ ਦੁਖੀ ਹੋਏ। ਜਦੋਂ ਇਹ ਜਾਣਾਂਗੇ ਵਾਹਿਗੁਰੂ ਜੋ ਕਿਛ ਹੈ ਸੋ ਤੇਰਾ, ਫਿਰ ਆਨੰਦ ਹੈ ਜ਼ਿੰਦਗੀ 'ਚ, ਫਿਰ ਬੜਾ ਵਿਗ, ਫਿਰ ਆਪਾਂ ਮਾਣਾਂਗੇ ਉਹਨੂੰ। ਬਸ ਉਹ ਮੈਂ ਕਈ ਵਾਰ ਕਹਿਣਾ ਨਾ, ਇੱਕ ਮੱਖੀ ਹੁੰਦੀ ਹੈ, ਕੀੜੀ ਹੁੰਦੀ ਹੈ, ਬਾਣੀ ਦਾ ਬਚਨ ਹੈ, ਗਿੱਲੀ ਗਿੱਲੀ ਰੋੜੜੀ ਭੌਂਦੀ ਪਵ ਪਵ ਆਏ। ਆ ਸਾਉਣ ਭਾਦੋਂ ਦਾ ਮਹੀਨਾ ਆ ਗਿਆ ਬਰਸਾਤ ਦਾ, ਗੁੜ ਗਿੱਲਾ ਹੋ ਜਾਂਦਾ, ਸਲਾਬਿਆ ਜਾਂਦਾ। ਤੋ ਇੱਕ ਕੀੜੀ ਆਉਂਦੀ ਹੈ, ਪਾਸੇ ਬਹਿ ਕੇ ਘਿਓ ਜਾਂ ਗੁੜ ਖਾ ਕੇ ਘਰ ਮੁੜ ਜਾਂਦੀ ਹੈ। ਮੱਖੀ ਆਉਂਦੀ, ਉਹ ਪਹਿਲੋਂ ਜੱਫਾ ਮਾਰਦੀ ਵੀ ਮੇਰਾ ਹੀ ਹੈ, ਉਹਦੇ ਉੱਤੇ ਬੈਠਦੀ ਹੈ, ਹੱਥ ਵੀ ਭਰ ਗਏ, ਖੰਭ ਵੀ ਭਰ ਗਏ, ਪੈਰ ਵੀ ਭਰ ਗਏ, ਉਹ ਆਪ ਉੱਥੇ ਮਰ ਜਾਂਦੀ ਹੈ। ਉਹ ਦੱਸਦੀ ਹੈ ਬਾਣੀ, ਗਿੱਲੀ ਗਿੱਲੀ ਰੋੜੜੀ ਭੌਂਦੀ ਪਵ ਪਵ ਆਏ, ਜੋ ਬੈਠੇ ਸੇ ਫਾਥਿਆਂ ਉਬਰੇ ਭਾਗ ਮਥਾ। ਇਸੇ ਤਰ੍ਹਾਂ ਜਿਹੜੇ ਬਹਿ ਗਏ, ਜਿਨ੍ਹਾਂ ਨੇ ਪਕੜ ਬਣਾ ਲਈ, ਫਸ ਗਏ ਵਿੱਚ, ਆਏ ਤੇ ਖਾਣ ਸੀ, ਉਹ ਆਪ ਹੀ ਇੱਥੇ ਗਲਤਾਨ ਹੋ ਗਏ। ਤੋ ਜਿੰਨੇ ਦੁੱਖ, ਜਿੰਨੀ ਪਕੜ ਜ਼ਿਆਦੀ ਹੋਏਗੀ ਓਨੇ ਆਪਾਂ ਦੁਖੀ ਹਾਂ, ਇਹ ਯਾਦ ਰੱਖਿਓ। ਜਿੰਨੀ ਪਕੜ, ਜਿੰਨਾ ਢਿੱਲਾ ਛੱਡਾਂਗੇ, ਰੱਬ ਤੇ ਆਸ਼ਰਤਾਂ ਕਰਾਂਗੇ, ਪੁਰਸ਼ਾਰਥ ਆਪਣਾ, ਪਰ ਪ੍ਰਭ ਡੋਰੀ ਹਾਥ ਤੁਮਾਰੇ, ਇਹ ਜਾਣਾਂਗੇ ਜਦੋਂ ਓਨੇ ਆਪਾਂ ਸੁਖੀ ਹੋਵਾਂਗੇ। ਉਹ ਕੋਈ ਕਿਸੇ ਨਾ ਪੰਛੀ ਨੂੰ ਬਾਕੀ ਪੰਛੀ ਠੁੰਗਾ ਮਾਰ ਰਹੇ ਸਨ। ਮਹਾਂਪੁਰਖ ਜਾ ਰਿਹਾ ਸੀ ਆਪਣੇ ਚੇਲਿਆਂ ਨਾਲ, ਕਹਿਣ ਲੱਗਾ ਉਹ ਦੇਖੋ ਜ਼ਿੰਦਗੀ ਦੀ ਕਹਾਣੀ ਆਪਣੀ।
ਉਹ ਪੰਛੀ ਦੇ ਮੂੰਹ 'ਚ ਕੁਝ ਸੀ, ਬਾਕੀ ਸਾਰੇ ਪੰਛੀ ਉਹਦੇ ਉਹਦੇ ਤੇ ਝਪਟੇ ਮਾਰਦੇ ਨੇ, ਖੋਹੰਦੇ ਨੇ, ਉਹਨੂੰ ਚੁੰਝਾਂ ਮਾਰਦੇ ਨੇ। ਉਹ ਦੁਖੀ ਹੋ ਰਿਹਾ। ਤੇ ਜਦੋਂ ਉਹਨੇ ਆਪਣੀ ਚੁੰਝ ਚੋਂ ਚੀਜ਼ ਛੱਡ ਦਿੱਤੀ, ਫਿਰ ਕੋਈ ਉਹਨੂੰ ਚੁੰਝ ਨਹੀਂ ਸੀ ਮਾਰਿਆ, ਕੋਈ ਉਹਦੇ ਤੇ ਝਪਟ ਨਹੀਂ ਸੀ ਰਿਹਾ। ਉਹ ਮਹਾਂਪੁਰਖ ਕਹਿਣ ਲੱਗੇ, ਆਹ ਦੇਖੋ ਜ਼ਿੰਦਗੀ ਦੀ ਸੱਚਾਈ, ਜਿੰਨਾ ਚਿਰ ਤੱਕ ਇਹਨੇ ਪਕੜ ਬਣਾਈ ਸੀ ਇਹ ਚੁੰਝਾਂ ਖਾ ਰਿਹਾ ਸੀ, ਇਹਨੇ ਪਕੜ ਛੱਡ ਦਿੱਤੀ, ਹੁਣ ਬੜਾ ਸੁਖੀ ਹੈ। ਬਸ ਇਸੇ ਤਰ੍ਹਾਂ ਆ ਜਿੰਨੀ ਮੈਂ ਮੇਰੀ ਦੀ ਪਕੜ ਹੈ, ਚਿੰਤਾ ਦੁੱਖ ਵਰਤਦੇ ਨੇ। ਤੋ ਗੁਰਦੇਵ ਕਹਿੰਦੇ ਅਤ ਨੇਹ ਲਗਾਇਓ, ਬਹੁਤ ਸਾਰਾ। ਫਿਰ ਸਾਹਿਬ ਕਹਿੰਦੇ ਕਾਲ ਫਾਸ ਜਬ ਗਲ ਪਰੀ ਸਭ ਭਇਓ ਪਰਾਇ। ਜਦੋਂ ਕਾਲ ਦੀ ਫਾਹੀ ਗਲ ਚ ਆ ਕੇ ਪੈਂਦੀ ਹੈ, ਸਭ ਕੁਝ ਪਰਾਇਆ ਹੋ ਜਾਂਦਾ। ਨਹੀਂ ਛੱਡਦੇ ਕੋਈ ਨਹੀਂ, ਕਾਲ ਨੇ ਤੇ ਛਡਾ ਹੀ ਦੇਣਾ। ਡਰ ਕਿਉਂ ਲੱਗਦਾ ਸਾਨੂੰ ਕਾਲ ਤੋਂ? ਕਿਉਂਕਿ ਕਾਲ ਸਭ ਕੁਝ ਛੁਡਾ ਦਿੰਦਾ ਹੈ, ਸਾਰੇ ਰਿਸ਼ਤੇ ਛੁਡਾ ਦੇਣੇ ਨੇ। ਜਿਹਨੂੰ ਸਾਹਿਬ ਕਹਿੰਦੇ ਦਸਤਗੀਰੀ ਨਾ ਹੈ। ਆ ਤਾਂ ਕਰਕੇ ਜਦੋਂ ਕੋਈ ਬੰਦਾ ਚੜ੍ਹਾਈ ਕਰਦਾ ਉਹਦੀਆਂ ਮੁੱਠੀਆਂ ਖੁੱਲੀਆਂ ਹੁੰਦੀਆਂ ਨੇ ਵੀ ਹੁਣ ਪਕੜ ਨਹੀਂ, ਇਹਦੇ ਕੋਲ ਹੈ ਨਹੀਂ ਕੁਝ। ਤੋ ਕਾਲ ਤੋਂ ਤਾਂ ਕਰਕੇ ਡਰ ਲੱਗਦਾ, ਕਾਲ ਖੋਹ ਲੈਂਦਾ, ਕਾਲ ਸਭ ਕੁਝ ਓਪਰਾ ਕਰ ਦਿੰਦਾ। ਅਸੀਂ ਨਾ ਵੀ ਚਾਹਾਂਗੇ, ਸਾਹਿਬ ਕਹਿੰਦੇ ਦੋ ਚੀਜ਼ਾਂ ਨੇ, ਇੱਕ ਹੈ ਗਿਆਨ ਕਰਕੇ ਛੱਡਣਾ, ਇਹ ਚੰਗਾ ਹੈ ਜੇ ਸਾਨੂੰ ਗਿਆਨ ਆ ਜਾਏ ਨਾ, ਆਪਾਂ ਮਨ ਤੋਂ ਪਹਿਲੋਂ ਹੀ ਛੱਡ ਦਈਏ ਸਭ ਕੁਝ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਇੱਕ ਹੈ ਗਿਆਨ ਕਰਕੇ ਛੱਡਣਾ, ਤੇ ਜਦੋਂ ਕਾਲ ਛਡਾਉਂਦਾ ਉਦੋਂ ਮਜਬੂਰੀ ਹੁੰਦੀ ਹੈ, ਉਹ ਫਿਰ ਦੁਖਦਾਈ ਹੈ। ਹੱਥ ਮਰੋੜੈ ਤਨ ਕੱਪੇ ਸਿਆਹੋਂ ਹੋਆ ਸੇਤ। ਤੋ ਤਾਂ ਹੀ ਰੱਬ ਦੇ ਪਿਆਰਿਆਂ ਨੇ ਸਰੀਰ ਛੱਡਣ ਤੋਂ ਪਹਿਲੋਂ ਪਹਿਲੋਂ ਸੰਸਾਰ ਛੱਡ ਦਿੱਤਾ, ਜਿਹਨੂੰ ਕਹਿੰਦੇ ਨੇ ਜੋਤੀ ਜੋਤ ਸਮਾਉਣਾ। ਉਹਨਾਂ ਨੇ ਪਹਿਲੋਂ ਹੀ ਛੱਡ ਦਿੱਤਾ, ਫਿਰ ਉਹ ਪਰੇਸ਼ਾਨ ਨਹੀਂ ਹੋਏ। ਤੋ ਜੇ ਆਪਾਂ ਗਿਆਨ ਕਰਕੇ ਸਮਝ ਲੈ ਕੇ ਗੁਰੂ ਕੋਲੋਂ ਇਹ ਮੈਂ ਮੇਰੀ ਛੱਡ ਦਿੰਨੇ ਆ, ਫਿਰ ਫਿਰ ਸੌਖੇ ਆ। ਜਦੋਂ ਕਾਲ ਛਡਾਉਂਦਾ ਫਿਰ ਬੜਾ ਔਖਾ, ਫਿਰ ਕਿੱਥੇ ਛੱਡਦਾ। ਸਰੀਰ ਤੋਂ ਬਾਅਦ ਜੰਮ ਜੰਮ ਮਰੈ, ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ਼ ਲੰਮੈ। ਬਾਣੀ ਕਹਿੰਦੀ ਫਿਰ ਮੁੜ ਮੁੜ ਕੇ ਉਹ ਜੂਨਾਂ ਭੋਗੇਗਾ ਜੈਸੀ ਤੇਰੀ ਬਿਰਤੀ ਹੁੰਦੀ ਹੈ। ਤੂੰ ਕਾਲ ਫਾਸ ਜਬ ਗਲ ਪਰੀ ਸਭ ਭਇਓ ਪਰਾਇਓ, ਜਾਨ ਬੂਝ ਕੈ ਬਾਵਰੇ ਤੈਂ ਕਾਜ ਬਿਗਾਰਿਓ। ਜਾਣ ਬੁੱਝ ਕੇ, ਕਾਰਨ ਨਹੀਂ ਸੀ ਕੋਈ ਰੱਬ ਨੂੰ ਭੁੱਲਣ ਦਾ, ਤੂੰ ਜਾਣ ਕੇ ਭੁਲਾਇਆ।
ਜੇ ਚੇਤਾ ਕਰਨਾ ਚਾਹੁੰਦਾ, ਸਰੀਰ ਵੱਲ ਵੇਖ ਕੇ ਚੇਤਾ ਆ ਜਾਣਾ ਸੀ, ਪਰਿਵਾਰ ਵੱਲ ਵੇਖ ਕੇ ਆ ਜਾਣਾ ਸੀ, ਘਰ ਵੱਲ ਵੇਖ ਕੇ ਆ ਜਾਣਾ ਸੀ। ਜੇ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਪ੍ਰਸ਼ਾਦਾ ਛਕਣ ਲੱਗਾ ਉਦੋਂ ਚੇਤਾ ਆ ਜਾਣਾ ਸੀ, ਵਾਹਿਗੁਰੂ ਤੂੰ ਦਿੱਤਾ ਹੈ। ਪਾਣੀ ਪੀਣ ਲੱਗਾ ਉਦੋਂ ਚੇਤਾ ਆ ਜਾਣਾ ਸੀ। ਜੇ ਪ੍ਰਸਾਦ ਪੀਵੈ ਸ਼ੀਤਲ ਜਲਾ, ਸੁਖਦਾਈ ਪਵਨ ਪਾਵਕ ਮੂਲਾ। ਗੁਰਦੇਵ ਕਹਿੰਦੇ ਜਾਣ ਬੁੱਝ ਕੇ ਭੁੱਲਿਆ ਤੈਨੂੰ, ਨਹੀਂ ਤੇ ਸੋ ਕਿਉ ਬਿਸਰੈ ਜਿਨ ਸਭ ਕਿਛ ਦੀਆ। ਉਹ ਕਿਉਂ ਭੁੱਲੇ ਜਿਹਨੇ ਸਭ ਕੁਝ ਦਿੱਤਾ ਹੈ ਤੈਨੂੰ, ਜਿਹੜਾ ਤੇਰੀ ਪਾਲਣਾ ਕਰ ਰਿਹਾ। ਤੂੰ ਜਾਣ ਬੂਝ ਕੈ ਬਾਵਰੇ ਤੈਂ ਕਾਜ ਵਿਗਾਰਿਓ, ਤੂੰ ਆਪਣਾ ਕੰਮ ਵਿਗਾੜ ਲਿਆ। ਪਾਪ ਜਿਹੜਾ ਕੀਤਾ, ਪਾਪ ਕਰਤ ਸੁਕਚਿਓ ਨਹੀਂ, ਸੰਕੋਚਿਆ ਨਹੀਂ ਤੂੰ ਪਾਪ ਕਰਨ ਲੱਗਿਆ। ਨਾ ਗਰਬ ਨਿਵਾਰਿਓ, ਨਾ ਤੂੰ ਆਪਣੇ ਅੰਦਰੋਂ ਹੰਕਾਰ ਛੱਡਿਆ। ਨਿਵਾਰਿਓ ਦਾ ਅਰਥ ਹੈ ਦੂਰ ਕਰਨਾ। ਨਾ ਤੂੰ ਪਾਪ ਤੋਂ ਸੰਕੋਚ ਕੀਤਾ ਹੈ, ਨਾ ਤੂੰ ਹੰਕਾਰ ਤੋਂ ਹੀ ਸੰਕੋਚ ਕੀਤਾ ਹੈ। ਤਾਂ ਕਰਕੇ ਸਾਹਿਬ ਕਹਿੰਦੇ ਨੇ, ਜਿਹ ਬਿਧ ਗੁਰ ਉਪਦੇਸਿਆ ਸੋ ਸੁਨ ਰੇ ਭਾਈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਭਾਈ ਸੁਣ, ਜਿਸ ਤਰੀਕੇ ਨਾਲ ਬਿਧ ਨਾਲ ਗੁਰੂ ਉਪਦੇਸ਼ ਦਿੰਦਾ ਸੋ ਸੁਨ ਰੇ ਭਾਈ। ਨਾਨਕ ਕਹਿਤ ਪੁਕਾਰ ਕੈ ਗਉ ਪ੍ਰਭ ਸ਼ਰਨਾਈ। ਗੁਰੂ ਕੀ ਕਹਿੰਦਾ? ਗੁਰੂ ਪੁਕਾਰ ਪੁਕਾਰ ਕੇ ਇਹੋ ਹੀ ਕਹਿੰਦਾ, ਭਾਈ ਉਹਦੀ ਸ਼ਰਨ ਲੈ, ਉਹਨੂੰ ਧਾਰਨ ਕਰ, ਉਹਦੇ ਜਸ ਨਾਲ ਜੁੜ। ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ, ਅਉਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਗੁਰੂ ਇਹੀ ਕਹਿੰਦਾ, ਹੋਰ ਗੁਰੂ ਨੂੰ ਸਵਾਰਥ ਥੋੜਾ ਹੈ ਕੋਈ। ਗੁਰੂ ਨੂੰ ਇਹੀ ਮਨੋਰਥ ਹੈ ਵੀ ਜਿੱਥੋਂ ਆਇਆ ਉੱਥੇ ਚਲਾ ਜਾਏ, ਆਪਣੇ ਅਸਲੇ ਨਾਲੇ ਜੁੜ ਸਕੇ। ਤੋ ਸਤਿਗੁਰੂ ਨੇ ਬੜੀ ਪਿਆਰੀ ਕਿਰਪਾ ਕੀਤੀ। ਆਪਾਂ ਸਾਰੇ ਮਨ ਕਰਕੇ ਉਹਦੇ ਗੁਣ ਗਾਈਏ, ਭਾਣੇ 'ਚ ਰਹੀਏ। ਜੋ ਵਾਹਿਗੁਰੂ ਨੇ ਦਿੱਤਾ ਉਹਨੂੰ ਨਿਸ਼ਾਨੀ ਬਣਾ ਕੇ ਆਪਾਂ ਸਦਾ ਦਾਤੇ ਦਾ ਸ਼ੁਕਰਾਨਾ ਕਰਦੇ ਰਹੀਏ। ਆਪ ਸਭ ਦਾ ਧੰਨਵਾਦ। ਹੋਈਆਂ ਅਨੇਕਾਂ ਭੁੱਲਾਂ ਜ਼ਰੂਰ ਬਖਸ਼ ਦੇਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।